ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਅੱਜ ਆਪਾਂ ਬਾਈ ਘੁਮਾਣ ਕੋਲੇ ਖੜੇ ਆਂਗੇ ਤੇ ਬਾਈ ਦਾ ਚੈਨਲ ਵੀ ਆ, ਫੋਲੋ ਜ਼ਰੂਰ ਕਰ ਲਿਓ ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਅੱਜ ਕੀ ਨਵਾਂ ਲੈ ਕੇ ਆਏ ਨੇਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਭਰਾ?
ਠੀਕ ਹੋ ਬਾਈ ਜੀ?
ਬਹੁਤ ਵਧੀਆ ਵੀਰੇ।
ਵਧੀਆ ਬਾਈ ਜੀ। ਠੀਕ ਹੈ ਜੀ।
ਅੱਜ ਆਪਣੇ ਕੋਲੇ ਬਾਈ ਜੀ ਮੰਡੀ ਤੇ, ਕਿਉਂਕਿ ਜਿਹੜਾ ਤੂੜੀ ਕਣਕ ਦਾ ਸੀਜ਼ਨ ਚੱਲ ਰਿਹਾ, ਗਾਹਕ ਥੋੜਾ ਜਿਹਾ ਠੀਕ ਹੈ, ਟਰੈਕਟਰ ਘੱਟ ਸੀਗੇ, ਟਰੈਕਟਰ ਤਾਂ ਦੋ ਕੀ ਲਾਇਆ ਮੰਡੀ ਤੇ।
ਠੀਕ ਹੈ ਜੀ।
ਅੱਜ ਬਾਈ ਹੁਣੇ ਆਪਣੇ ਕੋਲੇ ਡੀਲਰਸ਼ਿਪ ਹੈ ਜੀ ਬੀਰਬਲ ਕੰਪਨੀ ਦੇ ਸੰਦਾਂ ਦੀ, ਚੀਮਾ ਮੰਡੀ ਦੇ ਜਿਹੜੇ ਇੰਪਲੀਮੈਂਟ ਬਣਾਉਂਦੇ, ਸਾਰੇ ਸੰਦ ਬਣਾਉਂਦੇ ਆ, ਰੋਟਾਵੇਟਰ ਤੋਂ ਲੈ ਕੇ ਸੁਪਰ ਸੀਡਰ, ਆਪਣਾ ਲੇਜ਼ਰ ਕਰਾਹਾ ਹੋ ਗਿਆ, ਡੀਐਸਆਰ ਹੋ ਗਈ, ਝੋਨਾ ਬਿਜਾਈ ਵਾਲੀ, ਮੱਕੀ ਬੀਜਣ ਵਾਲੀ ਮਸ਼ੀਨ, ਸਾਰਾ ਕੁਝ ਬਣਾਉਂਦੇ ਆ ਟਰਾਲੀਆਂ ਤੋਂ ਲੈ ਕੇ ਬਾਈ।
ਠੀਕ ਹੈ ਜੀ। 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 A to Z ਜਿਵੇਂ ਕਿਸਾਨਾਂ ਨਾਲ ਸੰਬੰਧਿਤ ਆ।
ਹਾਂਜੀ ਹਾਂਜੀ, ਅੱਜ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਸ਼ੁਰੂ ਤੋਂ। ਜਿਹੜਾ ਸਭ ਤੋਂ ਵਧੀਆ ਮਾਰਕੀਟ ਦੇ ਵਿੱਚ ਵਿਕਰੀ 'ਚ ਸੰਦ ਆ ਰਿਹਾ ਹੈਗਾ, ਇੱਕ ਤਾਂ ਡੀਐਸਆਰ ਹੈ, ਦੂਜੇ ਨੰਬਰ ਤੇ ਆ ਜਾਂਦਾ ਜੀ ਰੋਟਾਵੇਟਰ।
ਠੀਕ ਹੈ ਜੀ। ਰੋਟਾਵੇਟਰ।
ਹਾਂ, ਬੀਰਬਲ ਕੰਪਨੀ ਦਾ ਜਿਹੜਾ ਤਿੰਨ ਫੁੱਟ ਤੋਂ ਲੈ ਕੇ ਪੰਦਰਾਂ ਫੁੱਟ ਤੱਕ ਰੋਟਾਵੇਟਰ ਕੰਪਨੀ ਬਣਾਉਂਦੀ ਹੈਗੀ।
ਠੀਕ ਹੈ ਜੀ।
ਜੋ ਮਰਜ਼ੀ ਤੁਸੀਂ ਆਰਡਰ ਦਿਓ, ਹਫ਼ਤੇ ਬਾਅਦ ਤੁਹਾਨੂੰ ਇੰਪਲੀਮੈਂਟ ਤਿਆਰ ਮਿਲੂਗਾ।
ਠੀਕ ਹੈ, ਮਤਲਬ ਆਰਡਰ ਵੀ ਦੇ ਸਕਦੇ ਹੈਗੇ ਆਪਾਂ।
ਹਾਂਜੀ ਹਾਂਜੀ ਹਾਂਜੀ, ਇੱਕ ਨੰਬਰ ਕੁਆਲਿਟੀ ਹੋਊਗੀ, ਕਿਸੇ ਵੀ ਤਰ੍ਹਾਂ ਦੀ ਕੋਈ ਆਮ ਨਾਲੋਂ ਬਹੁਤ ਜ਼ਿਆਦਾ ਵੱਖਰੀ ਚੀਜ਼ ਬਣਾਈ ਹੋਈ ਹੈ।
ਠੀਕ ਆ ਬਾਈ ਜੀ। ਠੀਕ ਹੈ ਜੀ।
ਦਿਖਾਉਣੇ ਆ ਤੁਹਾਨੂੰ ਰੋਟਾਵੇਟਰ ਆ, ਜਿਹੜਾ ਰੋਟਾਵੇਟਰ ਹੈ ਅੱਠ ਫੁੱਟਾ ਰੋਟਾਵੇਟਰ ਪਿਆ।
ਠੀਕ ਹੈ ਜੀ। ਠੀਕ ਹੈ ਜੀ। ਲਓ ਬਾਈ, ਬਾਕੀ ਦਿਖਾ ਦੇ। ਠੀਕ ਹੈ ਜੀ, ਅੱਠ ਫੁੱਟਾ ਰੋਟਾਵੇਟਰ ਚ ਆ ਗਿਆ ਬਾਈ ਜੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਜੇ ਚਾਦਰ ਦੀ ਗੱਲ ਕਰੀਏ ਬਾਈ ਜੀ।
ਚਾਦਰ ਬਾਈ ਜੀ ਹੈਵੀ ਚਾਦਰ ਚ ਹੈਗਾ, ਪੂਰਾ ਵਧੀਆ।
ਠੀਕ ਹੈ ਜੀ।
ਇੱਕ ਇਹਦੀ ਖਾਸੀਅਤ ਰੋਟਾਵੇਟਰ ਦੀ ਇਹ ਹੈ ਬਾਈ ਜੀ, ਇਹਦੇ ਵਾਈਬ੍ਰੇਸ਼ਨ ਹੈ ਨਹੀਂ, ਨੋ ਵਾਈਬ੍ਰੇਸ਼ਨ ਹੈ ਪੂਰਾ ਵੀ। ਬੇਸ਼ੱਕ ਚੱਲਦੇ ਤੇ ਕਰਾਹ ਤੇ, ਚਾਹੇ ਤੁਸੀਂ ਸੁੱਕਾ ਚਾਹੇ ਗਿੱਲੇ ਚ ਆਪਣੇ ਯੂਜ਼ ਕਰ ਰਹੇ ਹੋ, ਚਾਹੇ ਸੁੱਕੇ ਥਾਂ ਯੂਜ਼ ਕਰ ਰਹੇ ਹੋ, ਇਸ ਤੇ ਨਾ ਪਾਣੀ ਦਾ ਗਲਾਸ ਭਰ ਕੇ ਉੱਪਰ ਰੱਖ ਦਿਓ, ਪਾਣੀ ਦਾ ਗਲਾਸ ਸਲਕੂ ਨਹੀਂ ਚੱਲਦੇ ਰੋਟਾਵੇਟਰ ਜਮਾ, ਪੂਰਾ ਵੀ ਵਾਈਬ੍ਰੇਸ਼ਨ ਹੈ ਨਹੀਂ,
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਵਾਈਬ੍ਰੇਸ਼ਨ ਨਹੀਂ ਹੋਊਗੀ ਜਿਵੇਂ ਆਪਾਂ ਕਹਦੇ ਨਾ, ਜ਼ੀਰੋ ਵਾਈਬ੍ਰੇਸ਼ਨ ਕਿਹਾ ਜਾਂਦਾ ਗਾ ਜਿਵੇਂ ਆਪਾਂ ਕਹਦੇ ਨਾ।
ਜ਼ੀਰੋ ਵਾਈਬ੍ਰੇਸ਼ਨ ਤੇ। ਹਾਂਜੀ, ਇੱਕ ਖਾਸੀਅਤ ਐਲਸੀ ਟਾਈਪ ਇਹਦੇ ਬਲੇਡ ਹੈ, ਠੀਕ ਹੈ ਜੀ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਤੇ ਲਓ ਬਾਈ ਜੀ, ਚੈੱਕ ਕਰਵਾ ਦੇ।
ਦੋਨੇ ਸਾਈਡਾਂ ਤੇ ਡਿਸਕਾਂ ਮਿਲਣਗੀਆਂ ਤੁਹਾਨੂੰ, ਜਿਹਨੂੰ ਤਵੀਆਂ ਕਹਿ ਦਿੰਦੇ ਆ, ਠੀਕ ਹੈ ਜੀ।
ਠੀਕ ਹੈ ਜੀ।
ਜਿਹੜੀ ਆ ਘੋੜੀ ਹੈ, ਇਹ ਸੁਪਰ ਸੀਡਰ 'ਚ ਲੱਗਦੀ ਹੈ ਬਾਈ ਜੀ, ਆਹ ਵਾਲੀ ਘੋੜੀ ਸੁਪਰ ਸੀਡਰ 'ਚ ਲੱਗਦੀ ਹੈ।
ਠੀਕ ਹੈ ਜੀ, ਆਮ ਸੁਪਰ ਸੀਡਰ ਚ ਲੱਗਦੀ ਹੈਗੀ।
ਹਾਂਜੀ, ਇਹ ਰੋਟਾਵੇਟਰ ਤੇ ਲਾ ਕੇ ਦੇ ਰਿਹਾ।
ਠੀਕ ਹੈ ਜੀ।
ਜਿਹੜਾ ਇੱਕ ਇਹਦਾ ਗੇਅਰ ਹੈਗਾ ਤੇਈ ਤੇਰਾਂ ਦਾ, ਹੈਵੀ ਕੁਆਲਿਟੀ ਦਾ ਗੇਅਰ ਹੈ
ਠੀਕ ਹੈ ਜੀ। ਜੇ ਆਮ ਲਾ ਕੇ ਚੱਲੀਏ ਬਾਈ ਜੀ, ਕਿੱਥੇ ਕਿੱਥੇ ਤੱਕ ਕੁਆਲਿਟੀ ਵਾਲਾ ਗੇਅਰ ਲੱਗਦਾ ਗਾ?
ਬਾਈ ਜੀ, ਸਸਤਾ ਇਹ ਹਲਕਾ ਹੁੰਦਾ ਹੈਗਾ।
ਸਸਤੇ ਹਲਕੇ ਲਾਉਂਦੇ ਨੇਗੇ।
ਹਾਂ, ਇਹ ਪੂਰਾ ਟੌਪ ਵਾਲਾ ਵਧੀਆ ਤੇਈ ਤੇਰਾਂ ਦਾ ਹੈਵੀ ਵਾਲਾ ਗੇਅਰ ਹੈ ਕੰਪਨੀ ਦਾ, ਹੈਵੀ ਪੂਰੀ ਫੁੱਲ ਸ਼ਾਫਟ ਹੈ।
ਠੀਕ ਹੈ ਜੀ।
ਜਿਹੜੀ ਪਾਈਪ ਲੱਗੀ ਹੋਈ ਹੈ ਦੇਖੋ ਕਿੰਨੀ ਹੈਵੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਇਸ ਚੀਜ਼ ਦੇ ਸਿਰ ਤੇ ਹੈ ਵੀ ਇਹਦੀ ਇਹਦੇ ਨਾਲ ਜਿਹੜੇ ਹੈਵੀ ਹੋਣ ਕਰਕੇ ਕੋਈ ਵਾਈਬ੍ਰੇਸ਼ਨ ਨਹੀਂ ਹੈਗੀ, ਠੀਕ ਹੈ।
ਠੀਕ ਹੈ ਜੀ।
ਦੂਜੇ ਨੰਬਰ ਤੇ ਇੱਕ ਇਹਦੀਆਂ ਸੀਲਾਂ, ਇੱਕ ਤਾਂ ਆਉਂਦੀ ਸੀ ਆਹ ਵਾਲੀ ਜਿਹੜੀ ਸੀਲ ਹੈ, ਇਹ ਨਾਰਮਲ ਸੀਲ ਹੁੰਦੀ ਸੀ ਬਾਈ ਜੀ, ਇਹ ਲੀਕ ਕਰ ਜਾਂਦੀ ਸੀ,
ਠੀਕ ਹੈ। ਠੀਕ ਹੈ। ਲਓ ਬਾਈ ਜੀ, ਦਿਖਾ ਦੇ ਕਰਾ ਜਸਪ੍ਰੀਤ, ਇਹ ਲੀਕ ਸੁੱਕ ਜਾਂਦੀ ਸੀਗੀ, ਇਹ ਤੋਂ ਬਾਅਦ ਚ ਮੰਨ ਕੇ ਜੰਮ ਜਾਂਦੀ ਸੀ।
ਇਹ ਸੁੱਕ ਜਾਂਦੀ ਸੀ, ਹਾਂਜੀ ਜੰਮ ਜਾਂਦੀ ਸੀ,
ਮੈਂ ਆਪਾਂ ਆਮ ਟਰੈਕਟਰਾਂ ਦੇ ਟਾਇਰਾਂ ਨੂੰ ਕਹਿੰਦੇ ਨੇ ਖੜੇ ਰਹਿੰਦੇ, ਹਾਰਡ ਹੋ ਜਾਂਦੇ ਨੇ।
ਲੀਕ ਹੋ ਜਾਂਦੀ। ਹਾਂਜੀ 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 ਹਾਂਜੀ। ਤੇ ਇਹਦੇ ਨਾਲ ਇਹਦੇ ਵਿੱਚ ਜਿਹੜੇ ਰੋਟਰ ਰੋਟਾਵੇਟਰ ਦੇ ਵਿੱਚ ਮਕੈਨੀਕਲ ਸੀਲ ਲੱਗੀ ਹੋਈ ਹੈ,
ਠੀਕ ਹੈ ਜੀ। ਠੀਕ ਹੈ ਜੀ। ਲੀਕੇਜ ਦੀ ਪ੍ਰੋਬਲਮ ਨਹੀਂ। ਮੰਨ ਕੇ ਚਲੋ ਆ ਦੇਖੋ, ਇਹਦੇ ਵਿੱਚ ਬਈ ਇੰਨਾ ਫਰਕ ਹੈਗਾ, ਇਹ ਨੀਚੋਂ ਇਹ ਵੀ ਘਸ ਸਕਦੀ ਹੈਗੀ ਤੇ ਉੱਪਰੋਂ ਵੀ ਘਸ ਜਾਂਦੀ ਹੈ, ਤਾਂ ਲੀਕੇਜ ਹੋ ਜਾਂਦੀ ਹੈ।
ਕੋਈ ਪੂਰਾ
ਇਹਦੇ ਨਾਲ ਥੱਲੇ ਦੇਖ ਲਓ, ਇਹ ਜਿਵੇਂ ਆਪਾਂ ਕਹਿ ਦਈਏ ਕਾਜੇ ਜਿਵੇਂ ਮੈਟਲ 'ਚ ਲੱਗੀ ਹੋਈ ਹੈਗੀ।
ਮੈਟਲ 'ਚ ਲੱਗੇ ਹੋਏ, ਮੈਟਲ 'ਚ। ਹਾਂ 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 ਹਾਂ,
ਠੀਕ ਆ, ਜਦੋਂ ਇਹ ਘਸ ਜਾਂਦੀ ਆ, ਇਹ ਇਹਦੇ ਬਰੋਬਰ ਦੀ ਹੈਗੀ।
ਮਕੈਨੀਕਲ ਸੀਲ ਹੈ ਇਹ।
ਠੀਕ ਹੈ ਜੀ।
ਹਾਂ, ਇਹਦੀ ਫੁੱਲ ਗਾਰੰਟੀ ਹੋਊਗੀ, ਲੀਕ ਨਹੀਂ ਹੋਊਗਾ ਤੁਹਾਡਾ ਕੋਈ ਚੀਜ਼।
ਠੀਕ ਹੈ ਜੀ।
ਬਾਕੀ ਬਾਟਾ ਬੂਟਾਂ ਦੇਖੋ, ਆਹ ਚੀਜ਼ ਇਹ ਦੇਗੀ ਬਣਾ ਕੇ ਲਾਈਆਂ ਹੋਈਆਂ, ਆਮ ਪੱਤੀ ਦੀਆਂ ਨਹੀਂ ਬਣੀਆਂ ਹੋਈਆਂ।
ਠੀਕ ਹੈ ਜੀ, ਵਧੀਆ ਵਾਲੇ ਮੰਨ ਕੇ ਚੱਲੋ ਆਪਾਂ ਹੈਵੀ ਲੋਹਾ ਲਾਇਆ ਹੋਇਆ ਹੈਗਾ।
ਪੂਰਾ ਹੈਵੀ ਲੋਹਾ ਬਾਈ ਜੀ, ਹੈਵੀ ਲੋਹਾ ਵੀ, ਯਾਨੀ ਇਹਨੂੰ ਪੰਤਾਲੀ ਐਚ ਪੀ ਤੋਂ ਲੈ ਕੇ ਟਰੈਕਟਰ ਤੁਸੀਂ ਅੱਠ ਫੁੱਟਾ ਰੋਟਾਵੇਟਰ ਆਰਾਮ ਨਾਲ ਖਿੱਚੀ ਫਿਰਦਾ।
ਠੀਕ ਹੈ ਜੀ। ਠੀਕ ਹੈ ਜੀ।
ਅੱਠ ਫੁੱਟਾ ਰੋਟਾਵੇਟਰ ਕੋਈ ਐ ਕੋਈ ਜ਼ੋਰ ਨਹੀਂ ਲੱਗੂਗਾ, ਕੁਛ ਨਹੀਂਗਾ, ਬਾਹਠ ਬਲੇਟਾਂ 'ਚ ਹੋਊਗਾ, ਪੂਰਾ ਕੈਮ ਚੀਜ਼ ਹੈ।
ਠੀਕ ਹੈ ਜੀ। ਠੀਕ ਹੈ ਜੀ।
ਐਲਸੀ ਟਾਈਪ ਬਲੇਡ, ਕੋਈ ਕਿਸੇ ਤਰ੍ਹਾਂ ਦਾ ਲਾਂਭਾ ਨਹੀਂ ਹੈਗਾ ਰੋਟਾਵੇਟਰ 'ਚ।
ਠੀਕ, ਜਿਵੇਂ
ਬੋਰਨ ਸਟੀਲ ਦੇ ਬਲੇਡ ਨੇ ਬਾਈ, ਸਟੀਲ ਦੇ ਬਲੇਡ ਨੇ ਆਪਣੇ, ਜਿਹੜੇ ਘਾਹ ਦੇ ਨਹੀਂ ਹੈਗੇ ਜਲਦੀ।
ਠੀਕ ਹੈ ਜੀ, ਕੱਸਦੇ ਨਹੀਂ ਹੈਗੇ।
ਬੌਨ ਸਟੀਲ ਦੇ ਹੈ,
ਜਿਵੇਂ ਆਪਾਂ ਕਹਦੇ ਬਾਈ ਜੀ ਵਧੀਆ ਵਾਲੇ ਬਲੇਡ ਨੇਗੇ, ਇਧਰ ਬੋਰਨੀ ਸਟੀਲ ਦੇ ਨੇਗੇ।
ਬੋਰਨ ਸਟੀਲ ਦੇ ਵੀਰੇ, ਬੋਰਨ ਸਟੀਲ
ਬੌਨ ਸਟੀਲ, ਹਾਂ।
ਠੀਕ ਹੈ ਜੀ। ਜੇ ਆਮ ਲਾ ਕੇ ਚੱਲੀਏ ਬਾਈ ਜੀ, ਕਿਹੜੇ ਬਲੇਡ ਆ ਜਾਂਦੇ ਨੇ ਬਾਈ ਜੀ?
ਬਾਈ, ਦੇਸੀ ਵੀ ਪਾਈ ਜਾਂਦੇ ਨੇ।
ਠੀਕ ਹੈ ਜੀ।
ਉਹਨਾਂ ਤਾਂ ਆਪਾਂ ਦੇਸੀ ਨੂੰ ਤਾਂ ਆਪਾਂ ਦੱਸ ਨਹੀਂ ਸਕਦੇ ਨਾ ਹਰੇਕ ਬੰਦਾ।
ਦੇਸੀ ਦਾ ਦੇਸੀ ਦਾ ਦੱਸ ਹੀ ਨਹੀਂ ਸਕਦੇ ਹੈਗੇ।
ਹਾਂ, ਇਹਨਾਂ ਚੀਜ਼ਾਂ ਚੋਂ ਬਾਈ ਜੀ ਜਿਹੜੀਆਂ ਫੈਕਟਰੀਆਂ ਜਿਹੜੀ ਕਮਾਈ ਕਰਦੀਆਂ ਨੇ, ਕਿਉਂਕਿ ਹੁਣ ਆਮ ਰੰਗ ਮਾਰ ਕੇ ਬਲੇਡ ਲਾਤਾ, ਇਹ ਬੌਨ ਸਟੀਲ ਦਾ ਬਲੇਡ ਹੈ,
ਠੀਕ ਹੈ ਜੀ।
ਠੀਕ।
ਇਹ ਘੱਟ ਘਸਾਈ ਚ ਆਊਗਾ। ਜਿਹੜਾ ਆਮ ਹੈ ਬਾਈ ਜੀ, ਇਹਦੇ ਸੌ ਡੇਢ ਸੌ ਰੁਪਏ ਦਾ ਘੱਟੋ ਘੱਟ ਇੱਕ ਬਲੇਡ ਮਗਰ ਫਰਕ ਪੈ ਜਾਂਦਾ। ਆਪਾਂ ਹਾਂ ਬਾਹਲਾ
ਆਮ ਬਲੇਡ ਮੰਗ
ਹਾਂ ਵੀਰੇ,
ਫਰਕ ਪੈਂਦਾ, ਆਪਾਂ ਕਿਸੇ ਨੂੰ ਨਾ ਨਿੰਦਦੇ ਨਹੀਂ, ਸੁਣਾਉਂਦੇ ਨਹੀਂ ਹੈਗੇ।
ਨਿੰਦੇ ਨਹੀਂ ਹੈਗੇ, ਜਿਵੇਂ ਆਪਾਂ ਆਪਦੀ ਕੰਪਨੀ ਬਾਰੇ ਜਿਵੇਂ ਆਪਾਂ ਅੱਗੇ ਲੈ ਕੇ ਚੱਲੀਏ।
ਹਾਂ, ਤਵੀ ਤਵੀ ਦੇਖੋ, ਤਵੀ ਦੇ
ਇੱਕ ਵੀਰੇ
ਆਹ ਠੀਕ ਹੈ ਜੀ।
ਸਪੈਸ਼ਲ ਮਾਰਕਾ ਲੱਗਿਆ ਹੋਇਆ ਦੇਖੋ, ਕੋਈ ਇਹ ਦੇਸੀ ਤਵੀ ਨਹੀਂ ਲੱਗੀ ਹੋਈ,
ਲੈ ਵੀ ਮਾਰਕਾ ਵੀ ਦਿਖਾ ਦੇ।
ਡਬਲ ਗੇਂਡਾ ਦੀ ਤਵੀ ਹੈ ਬਾਈ।
ਠੀਕ ਹੈ, ਵਧੀਆ ਵਾਲੀ ਅਹ, ਤਵੀ ਲੱਗੀ ਹੋਈ ਹੈ ਜੀ।
ਡਬਲ ਗੰਡਾ ਦੀ। ਹਾਂ,
ਠੀਕ ਹੈ ਜੀ।
ਬਾਕੀ ਆਪਣਾ ਫੱਟੇ ਦੀ ਚਾਦਰ ਮੋਟੀ ਆ ਗਈ ਵੀਰੇ ਦੂਸਰਿਆਂ ਨਾਲੋਂ, ਹੈਵੀ ਵਾਲਾ ਫੱਟਾ।
ਠੀਕ ਹੈ ਜੀ।
ਕੋਈ ਕੰਪਨੀ ਦੇ ਨੀਚੇ ਪਾਈਪ ਨਹੀਂ ਲਾਉਂਦੀ, ਫੋਲਡ ਕਰ ਦਿੰਦੀ ਹੈ। ਆਪਾਂ ਦੇ ਨੀਚੇ ਵੀ ਪਾਈਪ ਲਗਾ ਕੇ ਦਿੰਦੇ ਆ।
ਠੀਕ ਹੈ ਠੀਕ ਹੈ ਵੀ ਜਿਵੇਂ ਆਪਾਂ ਮੰਨ ਕੇ ਚੱਲ ਉਹ
ਬੁਸ਼ ਲੱਗ ਜਾਂਦਾ,
ਹਾਂ
ਬੋਸ ਲੱਗ ਜਾਂਦਾ ਗਾ।
ਬੁਸ਼ ਲੱਗ ਜਾਂਦਾ।
ਹਾਂ
ਹਾਂ,
ਠੀਕ ਹੈ ਜੀ। ਇਧਰੋਂ ਵੀ ਕਾ ਸੰਸਾਰ ਵੀ ਇਹਦੇ ਨਾਲ ਟੱਚ ਨਾ ਹੋਵੇ।
ਹਾਂ ਹਾਂ ਆਹ
ਠੀਕ ਹੈ ਬਈ।
ਇਸ ਤੋਂ ਬਾਅਦ
ਨੀਚੇ ਪਾਈਪ ਲਾ ਕੇ ਦਿੰਦੇ ਆ ਬਾਈ, ਉਧਰ ਵੀ ਦਿਖਾਵਾਂਗੇ ਤੁਹਾਨੂੰ।
ਆਹ ਦੇਖੋ,
ਠੀਕ ਹੈ ਜੀ। ਲੈ ਬਈ ਆਪਾਂ ਤੁਹਾਨੂੰ ਬੈਕ ਸਾਈਡ ਤੇ ਬਾਕੀ ਦਿਖਾ ਦਿੰਦੇ ਤੇ ਲਓ ਬਈ।
ਬਾਕੀ ਆਪਣਾ ਗੇਅਰ ਦੇਖੋ ਵੀਰੇ,
ਆਹ ਵਾਲਾ ਗੇਅਰ ਆ ਜਾਂਦਾ ਬਾਈ ਜੀ, ਇੱਕੀ ਛੱਤੀ ਅਠਾਈ ਦਾ ਗੇਅਰ ਆ ਇਹ।
ਇੱਕੀ ਸੱਤ।
ਠੀਕ ਹੈ ਜੀ।
ਜਿਹੜਾ ਨਾਰਮਲ ਹੁੰਦਾ ਵੀਹ ਪੈਂਤੀ ਅਠਾਈ ਦਾ ਹੁੰਦਾ।
ਹਾਂ, ਜਿਹਦੇ ਕਰਕੇ ਵੀ ਇਹ ਚੱਲਣ 'ਚ ਵੀ ਰੈਲਾ ਬਹੁਤ ਚੱਲਦਾ ਹੈ।
ਠੀਕ ਹੈ ਜੀ। ਬਹੁਤ ਜ਼ਿਆਦਾ ਰੌਲਾ ਚੱਲਦਾ ਹੈਗਾ।
ਹਾਂ
ਹਾਂ, ਇਹਦੇ ਪਿੱਛੇ ਦੀ ਫੱਟਾ ਦਿਖਾ ਦੇ ਮੇਰਾ ਵੀਰ।
ਠੀਕ ਹੈ। ਲੈ ਵੀ ਤੁਹਾਨੂੰ ਫੱਟਾ ਵੀ ਦਿਖਾ ਦੇਣਗੇ ਤੇ ਵੀਡੀਓ 'ਚ ਬਣੇ ਰਹੋ ਬਾਈ ਜੀ।
ਹਾਂ ਜੀ।
ਤੇ ਬਾਕੀ ਬਾਈ ਜੀ ਵਧੀਆ ਵਧੀਆ ਇੰਪਲੀਮੈਂਟ ਲਈ ਬਾਈ ਘੁਮਾਣ ਨਾਲ ਵੀ ਜ਼ਰੂਰ ਸੰਪਰਕ ਕਰਿਓ।
ਜਦੋਂ ਮਰਜ਼ੀ ਆਪਣੇ ਨਾਲ ਬਠਿੰਡੇ ਦੀ ਡਿਸਟ੍ਰੀਬਿਊਟਰਸ਼ਿਪ ਹੈ ਇਹਨਾਂ ਦੀ ਬਾਈ ਜੀ,
ਆਹ ਨੀਚੇ ਦੇ ਪਾਈਪ ਲੱਗੀ ਹੋਈ ਹੈ ਵੀਰੇ,
ਠੀਕ ਹੈ ਜੀ।
ਡੀਲਰਸ਼ਿਪ।
ਜਿਹਦੇ ਕਰਕੇ ਗਲਦਾ ਨਹੀਂ, ਸਿੱਧੀ ਖਰਾਬ ਨਹੀਂ ਹੁੰਦਾ, ਸਫਾਈ ਵਧੀਆ ਦਿੰਦਾ।
ਠੀਕ ਹੈ ਜੀ।
ਚਾਰ ਸਪਰਿੰਗ ਲੱਗੇ ਹੋਏ ਉੱਪਰ।
ਉੱਪਰ ਚਾਰ ਸਪਰਿੰਗ ਮਿਲਣਗੇ ਆਪਾਂ ਨੂੰ, ਕੋਈ ਕੰਪਨੀ ਦਿੰਦੀ ਨਹੀਂ ਜਲਦੀ।
ਠੀਕ ਹੈ ਜੀ।
ਚਾਰ ਆਪਣੇ ਹਰੇਕ ਰੋਟਾਵੇਟਰ ਦੇ ਚਾਰ ਸਪਰਿੰਗ ਮਿਲਣਗੇ।
ਠੀਕ ਹੈ।
ਬੀਰਬਲ ਕੰਪਨੀ ਦਾ ਆਪਣਾ ਹੀ ਗੇਅਰ ਹੈ, ਕੋਈ ਇਹ ਨਹੀਂ ਹੈਗਾ ਕਿ ਇਸ ਤੋਂ ਲੈ ਕੇ ਲਾਇਆ ਹੋਵੇ ਗੇਅਰ ਜਾਂ ਕਿੱਦਾਂ।
ਠੀਕ ਹੈ ਜੀ। ਠੀਕ ਹੈ। ਬਾਕੀ ਜਸਪ੍ਰੀਤ ਇਹਦੇ ਥੱਲੇ ਨਿਗਾਹ ਮਰਵਾ ਦੇ। ਆਹ ਦੇਖ ਸਕਦੇ ਹੋ ਜੀ, ਇਹ ਥੱਲੇ ਵੀ ਪਾਈਪ ਲੱਗੀ ਹੋਈ ਹੈਗੀ, ਵੀ ਇਦਾਂ ਨਹੀਂ ਹੈਗੀ ਵੀ ਰੇਤਾ ਇਕੱਠਾ ਹੋਈ ਜਾਊਗਾ, ਉੱਪਰ ਪਾਈਪ ਲੱਗੀ ਹੋਈ ਹੈ ਜੀ।
ਹਾਂ,
ਸਫਾਈ ਵੀਰੇ ਜ਼ਿਆਦਾ ਹੁੰਦੀ ਇਹਦੇ ਨਾਲ।
ਠੀਕ ਹੈ, ਸਫਾਈ ਪੂਰੀ ਵਧੀਆ ਹੁੰਦੀ ਹੈਗੀ।
ਹਾਂ, ਨਾ ਗਲੇ।
ਇਹ ਕਸਟਮਰ ਕੇਅਰ ਦੇ ਨੰਬਰ ਦਿਖਾ ਦੇ ਤੇ ਆਪਣਾ ਨੰਬਰ ਤੁਹਾਨੂੰ ਡੀਲਰਸ਼ਿਪ ਦਾ, ਉਹ ਤੁਹਾਨੂੰ ਨੰਬਰ ਅਲੱਗ ਤੋਂ ਬੋਲ ਦਾਂਗੇ ਤੁਹਾਨੂੰ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਜਿਵੇਂ ਆਪਾਂ ਗੱਲ ਕਰੀਏ ਬਾਈ ਜੀ ਇਹਦੇ weight ਦੀ, ਕਿੰਨਾ ਕੁ weight ਹੋ ਸਕਦਾ ਬਾਈ ਜੀ?
ਇਹ ਚ ਵੀਰੇ ਪੰਜ ਕੁਇੰਟਲ ਅੱਸੀ ਕਿਲੋ weight, ਅੱਠ ਫੁੱਟਾ ਪੀਸ ਹੈ, ਸੱਠ ਬਲੇਡਾਂ ਚ ਆ ਗਿਆ।
ਸੱਠ ਪਲੇਟਾਂ 'ਚ ਆ ਗਿਆ।
ਹਾਂਜੀ ਵੀਰੇ,
ਠੀਕ ਹੈ ਜੀ। ਤੇ ਜਿਵੇਂ ਆਪਾਂ ਗੱਲ ਕਰੀਏ ਬਾਈ ਜੀ ਸਰਵਿਸ ਵਗੈਰਾ ਦੀ ਜੀ?
ਸਰਵਿਸ ਵੀਰੇ ਇਹਦੀ ਇੱਕ ਸਾਲ ਦੀ ਗਾਰੰਟੀ ਹੈ।
ਇੱਕ ਸਾਲ ਦੀ।
ਇੱਕ ਸਾਲ ਦੀ ਫੁੱਲ ਵਾਰੰਟੀ ਹੈ ਵੀਰੇ,
ਹੂੰ
ਠੀਕ ਹੈ ਜੀ।
ਖੇਤ ਦੀ ਸਰਵਿਸ ਹੈ। ਕੋਈ ਪਹਿਲੀ ਗੱਲ ਤਾਂ ਪ੍ਰਮਾਤਮਾ ਕਿਰਪਾ ਕਰੇ ਕੰਪਲੀਟ ਹੈ ਹੀ ਨਹੀਂ,
ਕੋਈ ਕੰਪਲੇਂਟ ਹੈ ਹੀ ਨਹੀਂ ਵੀਰੇ ਇਹਦੀ।
ਠੀਕ ਹੈ ਜੀ।
ਲੈ ਜਾ ਕੇ ਬਸ ਤੁਸੀਂ ਕੋਈ ਯਾਦ ਹੀ ਰੱਖੋ ਚੀਜ਼ ਜਿਹੜਾ ਬੰਦਾ ਲੈ ਜਾਂਦਾ।
ਹੂੰ
ਜੇ ਕੋਈ ਦਿੱਕਤ ਆਉਂਦੀ ਵੀ ਹੈ ਤਾਂ ਖੇਤ ਦੀ ਸਰਵਿਸ ਹੋਊਗੀ ਤੁਹਾਨੂੰ।
ਠੀਕ ਹੈ ਜੀ। ਠੀਕ ਹੈ ਜੀ।
ਫੋਨ ਕਰੋ, ਸਰਵਿਸ ਤੁਹਾਡੇ ਕੋਲੇ ਸਾਡਾ ਬੰਦਾ ਹਾਜ਼ਰ ਹੋਊਗਾ।
ਠੀਕ ਹੈ ਜੀ। ਜਿਵੇਂ ਆਪਾਂ ਪਿਛਲੇ ਸਾਲ ਵੀ ਵਧੀਆ ਰਿਜ਼ਲਟ ਦਿੱਤਾ ਸੀਗਾ ਨਾ ਹੁਣ ਕਿਸਾਨਾਂ ਨੂੰ।
ਵਧੀਆ, ਪੂਰਾ ਵਧੀਆ, ਪੂਰਾ ਵਧੀਆ, ਪੂਰਾ ਵਧੀਆ।
ਠੀਕ ਹੈ ਜੀ।
ਹਾਂਜੀ,
ਜੇ ਜੇ ਆਪਾਂ ਗੱਲ ਕਰੀਏ ਬਾਈ ਜੀ ਰੇਟ ਦੀ ਜੀ?
ਰੇਟ ਬਾਈ ਜੀ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦਾ।
ਠੀਕ ਹੈ ਜੀ।
ਜਿਹੜਾ ਕੋਈ ਤੁਹਾਡੀ ਵੀਡੀਓ ਜਰੇ ਤੁਹਾਡੇ ਨਾਂ, ਤੁਹਾਡੇ ਪੇਜ ਤੇ ਨਾਂ ਲੈ ਕੇ ਆ ਜਾਊਗਾ, ਇੱਕ ਲੱਖ ਸੱਤ ਹਜ਼ਾਰ ਚ ਅਗਲੇ ਦੇ ਪਹੁੰਚ ਕਰਦਾ।
ਇੱਕ ਲੱਖ ਸੱਤ ਹਜ਼ਾਰ।
ਹਾਂ, ਬਾਕੀ ਮੌਕੇ ਤਾਂ ਹੁੰਦਾ ਹੈਗਾ ਰੇਟ। ਦੇਖੋ ਅੱਜ ਦਾ ਰੇਟ ਹੈ ਇਹ, ਜਦੋਂ ਮਰਜ਼ੀ ਆ ਅਪ੍ਰੈਲ ਦੇ ਮਹੀਨੇ 'ਚ ਸਾਡੇ ਕੋਲੇ ਆਓ, ਇਹ ਰੇਟ ਚੋਂ ਨਾ ਵੱਧ ਹੋਵੇ ਨਾ ਘੱਟ ਹੋਵੇ, ਤੁਹਾਡਾ ਮਾਣ ਤਾਣ ਜ਼ਰੂਰ ਕਰਾਂਗੇ ਜੇ ਕੋਈ ਭਰਾ ਆਉਂਦਾ ਹੈਗਾ।
ਬਾਕੀ ਮੌਕੇ ਦਾ ਹੁੰਦਾ। ਠੀਕ ਹੈ।
ਇਹ ਨਹੀਂ ਹੈਗਾ ਵੀ ਉਸ ਤੋਂ ਵੱਧ ਲੈ ਲਾਂਗੇ।
ਠੀਕ ਹੈ ਜੀ। ਤੇ ਮੇਨ ਲੋਕੇਸ਼ਨ ਬਾਈ ਜੀ?
ਮੇਨ ਆਪਣੇ ਬਠਿੰਡੇ ਦੀ ਬਾਈ ਜੀ ਡੀਲਰਸ਼ਿਪ ਹੈ ਬਾਈ ਉਹਨਾਂ ਦੀ, ਆਪਣੇ ਵੀਰਵਾਲ ਚੀਮਾ ਦੀ।
ਠੀਕ ਹੈ ਜੀ।
ਜਦੋਂ ਮਰਜ਼ੀ ਆਓ, ਲੋਕੇਸ਼ਨ ਦਾ ਕੋਈ ਚੱਕਰ ਨਹੀਂਗਾ, ਫੋਨ ਕਰੋ, ਅਸੀਂ ਤੁਹਾਡੇ ਕੋਲ ਆ ਜਾਂਗੇ, ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਹੋਰ ਖਾਸੀਅਤ ਕਰੇ ਸਾਰੇ ਇਹ ਭਾਰਤ ਸਰਕਾਰ ਤੋਂ ਮਨਜ਼ੂਰ ਸ਼ੁਦਾ ਸੰਦ ਨੇ ਸਾਰੇ।
ਠੀਕ ਹੈ ਜੀ।
ਇਹ ਤੇ ਤੁਸੀਂ ਕੋਈ ਵੀ ਇਹ ਤੇ ਸਰਕਾਰੀ ਬੈਂਕ ਤੋਂ ਤੁਸੀਂ ਲੋਨ ਕਰਵਾ ਸਕਦੇ ਹੋ।
ਤੇ ਸਬਸਿਡੀ ਵਗੈਰਾ ਜੀ?
ਸਬਸਿਡੀ ਬਾਈ ਜੀ ਸਰਕਾਰ ਦੀ ਜਿਹੜੀ ਕੋਈ ਸਟੇਟ ਗਵਰਨਮੈਂਟ ਦਿੰਦੀ ਹੈ ਸਬਸਿਡੀ, ਸਾਰੀਆਂ ਅਪਰੂਵਡ ਹੈ,
ਅਪਰੂਵਲ ਆ ਵੀਰੇ।
ਉਹ ਪ੍ਰੋਬਲਮ ਹੈ ਜੀ।
ਹੂੰ, ਲੋਨ ਵੀ ਫੁੱਲ ਮਿਲੂਗਾ ਵੀਰੇ।
ਸਾਰਾ ਕੁਝ ਮਿਲੂਗਾ। ਹਾਂ, ਜਿਸ ਕਰ ਸਰ ਲੋਨ ਮਿਲੂ, ਹਾਂ
ਲੋਨ ਵੀ ਹੋ ਜਾਊਗਾ।
ਹਾਂ, ਲੋਨ ਵੀ ਹੋ ਜਾਊਗਾ,
ਨੱਬੇ ਪਰਸੈਂਟ ਲੋਨ ਹੋ ਜਾਂਦਾ ਸਾਨੂੰ ਤੇ।
ਨੱਬੇ ਪਰਸੈਂਟ ਲੋਨ ਹੋ ਜਾਊਗਾ।
ਨੱਬੇ ਪਰਸੈਂਟ ਲੋਨ ਹੋ ਜਾਂਦਾ ਵੀਰੇ।
ਮੰਨ ਕੇ ਚੱਲੋ ਥੋੜੇ।
ਕਿਸੇ ਚਾਹੇ ਲੇਜ਼ਰ ਕਰਾ ਤੇ ਕਰਾ ਲਓ, ਚਾਹੇ ਡੀਐਸਆਰ ਤੇ ਕਰਾ ਲਓ, ਚਾਹੇ
ਠੀਕ ਹੈ ਜੀ।
ਹਾਂ,
ਵੀਰਬਲ ਦੇ ਰੋਟਾਵੇਟਰ ਤੇ ਕਰਾ ਲਓ, ਟਰਾਲੀ ਤੇ ਕਰਾ ਲਓ, ਕਹਿਣ ਦਾ ਭਾਵ ਸਾਰੇ ਇੰਪਲੀਮੈਂਟ ਤੇ ਲੋਨ।
ਟੋਟਲੀ ਇੰਪਲੀਮੈਂਟ ਤੇ ਲੋਨ ਆ ਵੀਰੇ,
ਠੀਕ ਹੈ, ਜਿੰਨੇ ਵੀ ਇੰਪਲੀਮੈਂਟ ਤਿਆਰ ਹੁੰਦੇ ਨੇਗੇ ਸਾਰਿਆਂ ਦੇ ਲੋਨ ਵਗੈਰਾ ਹੋ ਜਾਊਗਾ।
ਸਾਰਿਆਂ ਦੇ ਲੋਨ ਆ ਵੀਰੇ।
ਹਾਂ,
ਹਾਂ, ਸਾਰਿਆਂ ਦੇ ਲੋਨ ਆ।
ਠੀਕ ਹੈ ਬਾਈ ਜੀ।
ਚੌਪਰ, ਆਪਣੇ ਤੂੜੀ ਰੀਪਰ, ਸਾਰੇ ਇੰਪਲੀਮੈਂਟ ਮੰਨਦੇ। ਇੱਕ ਵਾਰੀ ਤੁਸੀਂ ਸੇਵਾ ਦਾ ਮੌਕਾ ਲਾਜ਼ਮੀ ਦਿਓ, ਚਾਹੇ ਫੋਨ ਕਰਕੇ ਆਓ, ਚਾਹੇ ਤੁਸੀਂ IT ਚੌਕ 'ਚ ਆਪਣੇ ਕੋਲੇ ਇਹਨਾਂ ਦੀ ਡੀਲਰਸ਼ਿਪ ਹੈ ਸੰਦਾਂ ਦੀ ਬਠਿੰਡੇ, ਆਓ ਸਹੀ, ਦਰਸ਼ਨ ਦਿਓ ਤੇ ਜਿੰਨਾ ਵੀ ਹੋ ਸਕਿਆ ਤੁਹਾਡਾ ਫਾਇਦਾ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ, ਪੂਰਾ ਫੁੱਲ ਫਾਇਦਾ ਹੋਊਗਾ ਆਪਣੀ ਵੀਡੀਓ ਦੇਖ ਕੇ ਆਉਣ ਤੇ।
ਠੀਕ ਹੈ ਭਾਈ, ਪੂਰਾ ਫੁੱਲ ਬਾਈ, ਪੂਰਾ ਫੁੱਲ ਕਰ ਦਾਂਗੇ ਵੱਡੇ ਭਾਈ ਯਾਰ। ਹੋਰ ਦੱਸੋ ਯਾਰ, ਯਾਦ ਰੱਖੋ ਜਿਹੜਾ ਬੰਦਾ ਨੰਬਰ
ਠੀਕ ਹੈ ਜੀ। ਠੀਕ ਹੈ।
ਨੰਬਰ ਬੋਲ।
ਹੈਗਾ ਬਾਈ ਅੰਮ੍ਰਿਤਪਾਲ ਦਾ ਹੈਗਾ ਪਚਾਨਵੇਂ ਤਿਰਾਨਵੇਂ ਚਾਰ ਜ਼ੀਰੋ ਬਿਆਲੀ, ਪਚਾਨਵੇਂ ਤਿਰਾਨਵੇਂ ਚਾਰ ਜ਼ੀਰੋ ਬਿਆਲੀ। ਮੇਰਾ ਨੰਬਰ ਹੈਗਾ ਜੀ ਨੱਬੇ ਦੋ ਸੌ ਬਾਹਠ ਡਬਲ ਜ਼ੀਰੋ ਡਬਲ ਜ਼ੀਰੋ ਚਾਰ।
ਠੀਕ ਹੈ ਜੀ।
ਬਲਵਿੰਦਰ ਸਿੰਘ ਮੇਰਾ ਨਾਮ ਹੈ ਜੀ, ਨੱਬੇ ਦੋ ਸੌ ਬਾਹਠ ਡਬਲ ਜ਼ੀਰੋ ਡਬਲ ਜ਼ੀਰੋ ਚਾਰ। ਤੁਹਾਨੂੰ ਜਿਹੜਾ ਕੋਈ ਸਾਡੇ ਕੋਲੇ ਆਊਗਾ ਭਰਾ, ਅਸੀਂ ਕੋਸ਼ਿਸ਼ ਕਰਾਂਗੇ ਅਗਲੇ ਨੂੰ ਸੰਦ ਘਰ ਤੱਕ ਅਸੀਂ ਹੋਮ ਡਿਲੀਵਰੀ ਕਰੀਏ, ਤੇ ਨਹੀਂ ਆ ਕੇ ਆਪਣੇ ਕੋਲੇ, ਹਾਂ ਤੇ ਨਹੀਂ ਆਪਣੇ ਆ ਕੇ ਤੁਸੀਂ ਡੀਲਰਸ਼ਿਪ ਤੇ ਜਦੋਂ ਮਰਜ਼ੀ ਆ ਕੇ ਦਫ਼ਤਰ ਆਓ, ਆ ਕੇ ਚੀਜ਼ ਪਸੰਦ ਕਰੋ, ਲੈ ਜਾਓ, ਕੋਈ ਦਿੱਕਤ ਨਹੀਂ।
ਡਿਲੀਵਰੀ ਵੀ ਕਰ ਦੋਗੇ? ਠੀਕ ਹੈ ਬਾਈ ਜੀ।
ਕੋਈ ਦਿੱਕਤ ਨਹੀਂ।
ਠੀਕ ਹੈ, ਧੰਨਵਾਦ ਭਰਾ ਤੁਹਾਡਾ
ਠੀਕ ਹੈ ਬਾਈ ਜੀ, ਧੰਨਵਾਦ ਬਾਈ।
ਧੰਨਵਾਦ।
ਸਮਾਂ ਦੇਣ ਲਈ, ਬਹੁਤ ਬਹੁਤ ਮਿਹਰਬਾਨੀ ਜੀ,
ਠੀਕ ਹੈ ਬਾਈ। ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸ ਦਿਓ ਤੇ ਇੱਕ ਮੌਕਾ ਬਾਈ ਘੁਮਾਣ ਨੂੰ ਵੀ ਜ਼ਰੂਰ ਦਿਓ। ਧੰਨਵਾਦ।
ਧੰਨਵਾਦ।